ਨਾ ਵੀ ਆਇਤਾ ਟੁੱਪ ਚੜੀ ਆਇਤਾ ਦੈ ਨੀ ਬਹੁ ਬਧੀ ਲੱਗਾ ਨਾ ਟੁੱਪ ਰਹਿਣੀ ਨਾ ਸ਼ਾ ਬੰਦਿਆ ਨਾ ਪਿਓ ਰਹਿਣਾ ਨਾ ਮਾ ਬੰਦਿਆ ਹਰ ਸ਼ੈ ਨੇ ਆਖਿਰ ਮੁੱਕ ਜਾਣਾ ਇੱਕ ਰਹਿਣਾ ਰੱਬ ਦਾ ਨਾਮ ਬੰਦਿਆ ਲਾ ਵੀ ਮੈਂ ਗਰੋਂ ਕਿ ਸ਼ਾਮਲ ਹੋ ਗਿਆ ਮੈਨੂੰ ਉਹਨੇ ਕੁਰਸੀ ਦਿੱਤੀ ਹੈ ਕਹਦੇ ਆਰਾਮ ਨਾਲ ਬੈਠੋ ਉੱਜਰੀ ਬਹਿਣਾ ਲਾ ਵੀ ਪੱਪਾ ਜਵੇ ਗਰੋਂ ਕਿ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ ਥੈਂਕ ਯੂ ਸੋ ਮੱਚ ਲਾ ਵੇ ਬੰਦੇ ਘੈਂਟ ਸੀ ਬਹੁਤ ਨਿਆਰਾ ਆਇਆ ਉਹਨਾਂ ਨੇ ਮੈਨੂੰ ਆਪਣੇ ਟੂਰ ਜਿਆ ਸ਼ਾੜਾ ਦਿੱਤੇ ਵੀ ਉਹਨੂੰ ਮੈਂ ਵਜਾਏ ਕਹਿੰਦੇ ਜੁਆਇਨ ਦਾ ਗਰੁੱਪ ਹੁਣ ਗਰੁੱਪ ਕਿਵੇਂ ਜੁਆਇਨ ਕਰ ਲਾਂ ਮੇਰਾ ਆਪ ਦਾ ਵੀ ਗਰੁੱਪ ਹੈ ਤੇ ਪਰ ਘੈਂਟ ਸੀ ਯਾਰ ਬੰਦੇ ਬਹੁਤ ਨਿਆਰਾ ਆ ਬੰਦਾ ਇੱਥੇ ਦੁਨੀਆ ਤੇ ਇਕੱਲਾ ਆਇਆ ਤੇ ਇਕੱਲੇ ਨਹੀਂ ਚੱਲ ਜਾਣਾ ਦੋ ਆਂਦਾ ਸੋਲੋ ਟ੍ਰਿਪ ਗਾਇਜ਼ ਉੱਪਰ ਰੱਬ ਥੱਲੇ ਮੈਂ ਬਹੁਤ ਹੀ ਪਿਆਰੀ ਰੋਡ ਹੈ Look at this beauty bro look ਜਾ ਕੇ ਸੜਕ ਵਾਲਾ ਦੁੱਧ ਪੀਣਾ ਤੇ ਜਿਹੜੀ ਰੈਮਡੀ ਬਣਾਈ ਆ ਜਕਾਮ ਵਾਲੀ ਉਹ ਇੱਕ ਵਾਰੀ ਸੇਫਟੀ ਨੈਟ ਖਾਣੀ ਆ ਬਸ ਵੀਊ ਬਹੁਤ ਘੈਂਟ ਆ ਉਧਰ ਕਦੇ ਜਾਂਦਾ ਕੈਮਰਾ ਓਏ ਬਾਂਦਰ ਜਾ